ਐਤਕੀ ਨਾ ਜਿਵੇਂ ਆਪਾਂ ਰੀਜੈਂਟ ਪਾਉਂਦੇ ਸੀ, ਫਟੇਰਾ ਪਾਉਂਦੇ ਸੀ, ਉਹ ਇੱਕ ਇੱਕ ਟੈਕਨੀਕਲ ਸੀ। ਐਤਕੀ ਦੋ ਹਜ਼ਾਰ ਪੱਚੀ ਦੇ ਵਿੱਚ ਕਈ ਕੰਪਨੀਆਂ ਨੇ ਦੋਨੇ ਰਲਾ ਤੇ ਦੋਨੇ ਰਲਾ ਕੇ ਇੱਕ ਫਾਰਮ ਦੇ ਵਿੱਚ ਦੇਤੇ, ਤੇ U P L ਨੇ ਪ੍ਰੋਡਕਟ ਦਿੱਤਾ ਇੱਕ ਰੇਨਸਟਾਰ ਦੇ ਨਾਂ ਤੇ। ਦੋ ਕਿਲੋ ਬਈ ਇਹਦੀ ਡੋਜ਼ ਆ ਕਹਿੰਦੇ। ਇਹਦੇ ਵਿੱਚ ਕਲੋਰੋ ਐਂਟਰਾਨਿਲੀਪ੍ਰੋਲ, ਜਿਹੜਾ ਕਿ ਫਟੇਰੇ ਵਾਲਾ ਜ਼ੀਰੋ ਪੁਆਇੰਟ ਚਾਰ ਪਰਸੈਂਟ ਹੁੰਦਾ ਸੀ ਆਪਣੇ ਕੋਲੇ ਫਟੇਰੇ ਦੇ ਵਿੱਚ, ਇਹਦੇ ਚ ਡੋਜ਼ ਉਹਦੀ ਡਬਲ ਕਰਤੀ ਜ਼ੀਰੋ ਪੁਆਇੰਟ ਅੱਠ ਤਿੰਨ ਪਰਸੈਂਟ, ਪਲੱਸ ਨਾਲ ਇਹਦੇ ਰੀਜੈਂਟ ਵਾਲਾ ਟੈਕਨੀਕਲ ਵੀ ਪਾਤਾ ਫਿਪਰੋਨਿਲ, ਜਿਹਦੇ ਚ ਜ਼ੀਰੋ ਪੁਆਇੰਟ ਤਿੰਨ ਹੁੰਦਾ ਸੀ, ਇਹਦੀ ਵੀ ਵਧਾ ਕੇ ਡੋਜ਼ ਇੱਕ ਪੁਆਇੰਟ ਤੇਤੀ ਪਰਸੈਂਟ ਗ੍ਰੈਨੂਅਲ ਫਾਰਮ ਦੇ ਵਿੱਚ ਕਰਤੀ, ਪਰ ਡੋਜ਼ ਦੋ ਕਿਲੋ ਕਰਤੀ ਕੰਪਨੀ ਨੇ, ਕਿਉਂਕਿ ਇਹਦੀ ਡੋਜ਼ ਬਹੁਤ ਜ਼ਿਆਦਾ। ਤੇ ਇਹਦਾ ਮੈਨੂੰ ਦੱਸਿਓ ਵੀ ਕੀ ਹਿਸਾਬ ਕਿਤਾਬ ਆ, ਕੀ ਨਹੀਂ। ਐਤਕੀ ਆਪਾਂ ਇਹਦਾ ਟਰਾਇਲ ਕਰਕੇ ਦੇਖਾਂਗੇ U P L ਦਾ, ਫਿਰ ਤੁਹਾਨੂੰ ਦੱਸਾਂਗੇ ਵੀ ਕੀ। ਬਾਸਮਤੀ ਵਾਲੇ ਵੀਰਾਂ ਲਈ ਖਾਸ ਕਰਕੇ ਵੀਡੀਓ ਆ।